ਬਰਗਰ ਨਾ ਖਾਇਆ ਕਰ, ਤੂੰ ਬਰਗਰ ਵਰਗੀ ਹੁੰਦੀ ਜਾਨੀ ਆ। ਜਿਸ ਤਰ੍ਹਾਂ ਦਾ ਉਹ ਫੁੱਲਿਆ, ਓਸ ਤਰ੍ਹਾਂ ਤੂੰ ਫੁੱਲਣ ਡਈ ਆ।
ਲੈ ਬੀਬੀ, ਬਰਗਰ ਕਿੰਨੇ ਸਵਾਦ ਲੱਗਦੇ ਆ। ਏਦਾਂ ਹੁੰਦਾ ਜਾਂ ਏਦਾਂ ਫੜ ਕੇ ਮਾਂ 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 ਕਰਕੇ ਖਾਈਦਾ। ਬੜਾ ਜੀ ਕਰਦਾ ਰੋਜ਼ ਬਰਗਰ ਖਾਈ ਜਾਈਏ, ਖਾਈ ਜਾਈਏ। ਹਾਏ ਬੀਬੀ, ਬੜਾ ਜੀ ਕਰਨ ਡਿਆ। ਮੈਂ ਜਾ ਏਦਾਂ ਕਰ, ਲੋਤੀ ਅਜੇ ਪਤਲੀ ਆ ਤੇ ਤੂੰ ਮੈਨੂੰ 50 ਰੁਪਏ ਦੇ ਦੇ, ਮੈਂ ਬਰਗਰ ਖਾਣਾ।
ਰੋਟੀ ਪੱਕੀ ਆ।
ਮੈਂ ਉੱਥੇ ਜਾਣਾ ਤੇ ਬਿੱਲੇ ਦੀ ਹੱਟੀ ਤੋਂ ਮੈਂ ਬਰਗਰ ਲਿਆ ਕੇ ਖਾਣਾ ਵਾ।
ਆਹ, ਬਿੱਲੇ ਨੇ ਬਹੁਤ ਸਵਾਦ ਬਰਗਰ ਬਣਾਉਂਦਾ ਕਿਤੇ।
ਹਾਏ, ਬੜਾ ਬਰਗਰ, ਨੂਡਲ ਆ, ਮੇਰਾ ਪਾਪਾ ਬੜਾ ਰੋਜ਼ ਉਹਦੇ ਤੋਂ ਲਿਆ ਕੇ ਦਿੰਦਾ ਵਾ ਤੇ ਮੈਨੂੰ ਹੁਣ ਆਦਤ ਪੈ ਗਈ ਏ ਨਾ ਬੀਬੀ, ਤਾਂ ਤੇ ਮੇਰਾ ਜੀ ਕਰਨ ਡਿਆ ਮੈਂ ਬਰਗਰ ਖਾਵਾਂ ਇੱਕ। ਮੈਂ ਤਾਂ ਅੱਜ ਸੁੱਤੀ ਮੰਮੀ ਤਾਂ ਰਹਿਨੀ ਆ। ਨਾਲੇ ਮੈਂ ਬੀਬੀ ਮੰਮੀ ਨੂੰ ਦੱਸੀ ਨਾ, ਮੈਂ ਦੋ ਤੂਰੇ ਤੁੱਤੀ, ਮੈਂ ਦੋ ਦਿਨ ਦੇ ਲਾ ਕੇ ਆਈ, ਮੈਂ ਸਾਈਕਲ ਚਾ ਕੇ ਆਈ, ਮੈਂ ਨੀਟਾ ਹੁਣਾਂ ਨਾਲ, ਉਹ ਵੀ, ਉਹ ਭੁੱਲੀ ਵੀ ਆਈ ਸੀ ਇੱਥੇ। ਤੇ ਮੈਂ ਸਾਈਕਲ ਚਲਾਇਆ, ਲੇਸ ਲਾਈਆਂ ਆਪਾਂ ਇੰਨੀਆਂ, ਹਾਂ ਤਾਦਿਆ। ਤੇ ਟਾਇਰ ਗਰਮ ਹੋ ਗਿਆ ਤੇ ਫਿਰ ਮੈਂ ਆ ਗਈ ਹੁਣ। ਮੈਂ ਤੁੱਤੀ ਮੰਮੀ ਦੇ ਪਹਿਲਾਂ ਪਹਿਲਾਂ ਤਦਾ ਤਾਂ ਤੁੱਤੀ ਮੰਮੀ ਦੇ ਪਾਥੇ ਲਾਲ ਕਰ ਦੇਣੇ ਉਹਨੇ ਮਾਰ ਮਾਰ ਕੇ ਤਿੱਤਰ। ਤੇ ਨਾਲੇ ਨਾ ਬਰਗਰ ਲਿਆ ਦੇ ਇੱਧਰ, ਬਰਗਰ ਲਿਆ ਦੇ, ਬੜਾ ਜੀ ਕਰਨ ਡਿਆ ਤੇ ਮਾਊ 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 ਕਰਦਾ।
ਤੇ ਬਹੁਤੀਆਂ ਗੱਲਾਂ ਨਾ ਕਰ, ਤੈਨੂੰ ਚਸਕਾ ਤੈਨੂੰ ਬਰਗਰ ਦਾ, ਤੈਨੂੰ ਭੁੱਖ ਕਾਹਦੀ ਲੱਗੀ ਏ? ਅੱਗ ਤੇ ਤੈਨੂੰ ਬਰਗਰ ਦੀ ਲੱਗੀ ਏ ਵੀ ਬਰਗਰ ਮੈਂ ਖਾ ਲਵਾਂ।
ਨਹੀਂ, ਮੈਨੂੰ ਬਰਗਰ ਦੀ ਭੁੱਖ ਲੱਗੀ ਏ।
ਇਹੋ ਚਸਕੇ ਨਹੀਂ ਲਾਈਦੇ ਹੁੰਦੇ ਬਹੁਤੇ।
ਹਾਏ ਬੀਬੀ, ਵੇਖ ਤੇ ਮਾਊ ਮਾਊ ਕਰਦਾ ਦਿੰਦਾ, ਬਰਗਰ ਖਾਣਾ।
ਆਹੋ, ਚੱਲ ਕੋਈ ਨੀ, ਫਿਰ ਲਿਆ ਦੇਵਾਂਗੇ। ਚੱਲ ਹੁਣ ਪੜ੍ਹ ਲਿਆ ਤੂੰ ਤੇ ਬਹੁਤਾ ਫਿਰਿਆ ਨਾ ਕਰ ਬਾਹਰ, ਤੇ ਇਸ ਤਰ੍ਹਾਂ ਕਰ, ਸਿਲਾਈ ਸਿੱਖ ਹੁਣ ਤੇ ਮੈਨੂੰ ਰੋਟੀ ਗਰਮ ਗਰਮ ਲਾਹ ਕੇ ਦਿਆ ਕਰ।
ਫੇਰ?
ਫੇਰ ਤੈਨੂੰ ਪੈਸੇ ਦਿਆ ਕਰੂੰਗੀ।
ਫੇਰ ਦਿਆ ਦੇਣੇ?
ਹਾਂ, ਫੇਰ ਦਿਆ ਕਰੂੰ, ਤੇ ਸੂਟ ਸੋਹਣਾ ਸਵਾ ਕੇ।
ਫੇਰ ਮੈਂ ਲੋਧ ਪੀਜ਼ਾ ਵੀ ਖਾਣਾ ਈ ਫੇਰ।
ਪੀਜ਼ਾ ਪੂਜ਼ਾ ਦੀ ਨੀ ਮੈਂ ਆਂਹਦੀ, ਤੈਨੂੰ ਸੂਟ ਸਵਾ ਕੇ ਦਊਂ ਸੋਹਣਾ।
ਸੋਹਣਾ ਸੂਟ ਆ ਦੇ?
ਸੋਹਣਾ ਸਵਾ ਹਾਂ, ਫੁੱਲਾਂ ਵਾਲਾ।
ਫੁੱਲਾਂ ਵਾਲਾ? ਤੇ ਫੁੱਲਾਂ ਵਾਲਾ ਸੂਟ ਆ ਦੇ ਦੇਈਂ ਫੇਰ।
ਹਾਂ, ਸੋਹਣਾ ਸਵਾ ਕੇ ਦੇ ਫਿਰ, ਹਾਂ।
ਤੇ ਹੁਣ ਦੀ ਧਰੀ ਤੇ ਦੇ ਦੇ।
ਹੁਣ ਰੋਟੀ ਖਾ ਲੈ, ਰੋਟੀ ਪੱਕੀ, ਹੁਣ ਪੈਸੇ ਹੈ ਨੀ ਮੇਰੇ ਕੋਲ ਹਜੇ। ਲਿਆਉਣ ਵਾਲੇ ਪੈਸੇ।
ਤੂੰ ਪੁੱਤੀ ਲਿਆ ਦਾ।
ਹਾਂ।
ਜਦੋਂ ਵੇਲੇ ਤੇਰੇ ਤੋਂ ਪੈਸੇ ਹੁੰਦੇ ਨਹੀਂ ਆ। ਤਾਂ ਬੀਬੀ ਦੇ ਦੇ, ਹੁਣ ਤੇ ਦਾਨ ਨਿਕਲਣ ਤੇ ਆਈ ਆ। ਬਰਗਰ ਖਾਣਾ, ਦੇ ਦੇ ਪੈਸੇ, ਦੇ ਦੇ 50 ਰੁਪਏ।
ਅੱਛਾ, ਇੱਥੇ ਤੈਨੂੰ ਬਰਗਰ, ਮੈਂ ਸਹੁਰੇ ਜਾ ਕੇ ਇਸ ਤਰ੍ਹਾਂ ਕਰਿਆ ਕਰੇਂਗੀ?
ਤੂੰ ਸਹੁਰਿਆਂ ਦੀ ਗੱਲ ਛੱਡ, ਤੂੰ ਆਪਣੀ ਕਰ, ਤੂੰ ਮੋਟਾ ਵੇਖ ਤੂੰ ਆਪਣਾ।
ਆਹ, ਇਹ ਕਦੇ ਇਹ ਨੀ ਕੁੜੀ ਮੇਰੇ ਕੋਲ ਪੈਸਾ ਬਾਬਾ ਰਹਿਣ ਦਿੰਦੀ, ਠੱਗ ਠੁੱਗ ਕੇ ਲੈ ਜਾਂਦੀ ਆ, ਫੇਰ ਉਂਤਰਾ ਪੈਸਾ ਜੀ ਕਰਦਾ, ਫਿਰ ਦੇ ਹੀ ਦਵਾਂ ਪੈਸਾ ਇਹਨੂੰ।
ਤੇ ਦੇ ਦੇ ਆ ਤੇ ਵੇ ਇੰਨੀ ਭਾਰ ਪਾਇਆ ਤੂੰ, ਦੰਦਾਂ ਬੰਨ੍ਹ ਬੰਨ੍ਹ ਕੇ ਪੈਸੇ, ਵੇਖਾਂ ਤੇਰਾ ਪੱਲਾ ਕਿੰਨਾ ਭਾਰਾ ਹੋਇਆ ਵਾ। ਤੇ ਹੌਲੇ ਤਾਲੇ
ਲੈ ਫੜ, ਖਾ ਲਾ ਤੇ ਹੁਣ ਦੂਜਿਆਂ ਨੂੰ ਨਾ ਦੱਸੀਂ, ਨਹੀਂ ਤੇ ਉਹਨਾਂ ਨੇ ਵੀ ਫੇਰ ਆਖਣਾ ਆ।
ਮੈਂ ਉਹ ਬਾਹਰ ਭੋਲੂ ਨੂੰ ਅੰਦਰ ਲੱਦਾ, ਉਹਨੂੰ ਕਹਿਣਾ ਵਾ ਦੋ ਤੇ ਆਪਣੇ ਮੋਟਰਸਾਈਕਲ ਤੇ ਬਦਲ ਲੈ ਦਮ ਦਮ।
ਆਹੋ, ਭੋਲੀ ਨੂੰ ਪਤਾ ਲੱਗ ਗਿਆ ਤੇ ਦੂਜੀ ਕਮਲੀ ਨੂੰ ਪਤਾ ਲੱਗ ਗਿਆ।
ਉਹਨੂੰ ਨਾ ਦੱਸੀਂ, ਉਹਨੇ ਕਹਿਣਾ ਇੰਨਾ ਤੇ ਦੇ ਦੇ, ਇੰਨਾ ਤੇ ਦੇ ਦੇ, ਤੇ ਉਹਨੇ ਵੀ ਟੱਕ ਏਡਾ ਵੱਡਾ ਭੋਰਦੀ ਆ, ਪਰ ਫਿਰ ਖਾ ਲੈਣਾ ਈ।
ਆ ਬਾਹਰ ਹੀ ਖਾ ਆਵੀਂ ਫਿਰ।
ਤੂੰ ਨੀ ਨਾ ਖਾਣਾ ਬੇਬੇ?
ਨਹੀਂ, ਮੈਂ ਨੀ ਖਾਣਾ।
ਤੇ ਦੰਦ ਪੀੜ ਹੁੰਦੇ ਨਾ?
ਹਾਂ, ਹਾਂ, ਹਾਂ।
ਆ ਇੱਧਰ ਵਾਲਾ ਵੀ ਪੀੜ ਹੁੰਦਾ ਨਾ?
ਆਹੋ, ਆਹੋ, ਤੂੰ ਦੰਦ ਪੀੜ ਕਰ ਤੂੰ ਮੇਰੇ।
ਦੱਸੀਂ ਨਾ ਚੰਗਾ, ਮੈਂ ਬਰਗਰ ਲੈ ਕੇ ਆ ਦਿਆਂ।
ਹਾਂ, ਬਾਹਰ ਹੀ ਖਾ ਆਵੀਂ, ਉਹਨਾਂ ਨੂੰ ਨਾ ਪਤਾ ਲੱਗੇ।
ਆਹੋ, ਤੂੰ ਨਾ ਬੀਬੀ।
ਆਹ, ਨਹੀਂ, ਮੈਂ ਨੀ ਦੱਸਦੀ। ਮੇਰੇ ਕੋਲ ਤਾਂ ਪੈਸਾ।
ਹਾਏ ਹਾਏ, ਮੈਨੂੰ ਡਰਾ ਦਿੱਤਾ।
ਦਾ ਤੇ ਤੂੰ ਮੈਨੂੰ ਤੇ ਦਾ।
ਧਾਕਾ ਕੱਟ ਕੇ ਲਾਤਾ ਮੇਲਾ।
ਧਾਕਾ ਨਿਕਾ ਤੇਰਾ ਜਿਹਾ ਤਾਤਾ, ਮੈਨੂੰ ਸਾਰੀਆਂ ਗੱਲਾਂ ਥੋਂ ਗਿਆ, ਮੈਂ ਉਦੋਂ ਦੀ ਇੱਥੇ ਥੋਤੀ ਗੱਲਾਂ ਥੋਂਦੀ, ਤੂੰ ਬੜੀ ਤਾਕ ਨਿਕਲੀ ਆ।
ਤਾਂ ਕੀ ਹੋਇਆ?
ਤੇ ਓਏ, ਬੀਬੀ ਦਾ ਤਾਂ ਵੀ ਲੈ ਤੇ ਤੈਨੂੰ ਮੈਂ ਬਦਰ ਖਾਨ ਦਾ ਨਹੀਂ, ਮੈਨੂੰ ਬਦਰ ਤਾਈ ਦਾਦਾ।
ਨਾ, ਨਾ ਕਮਲੀਏ ਨਾ, ਮੈਂ ਬਦਰ ਥੋੜਾ ਖਾਣੀ, ਤੈਨੂੰ ਪਤਾ ਮੈਂ ਡਾਇਟਿੰਗ ਕਰਨੀ, ਡਾਇਟਿੰਗ।
ਤਾਂਦੀ ਡਾਇਟਿੰਗ, ਇੱਡੀ ਮੋਟੀ ਹੋ ਗਈ, ਡਾਇਟਿੰਗ ਤਾਂਦੀ।
ਮੈਂ ਨੀ ਬਦਰ।
ਮੈਨੂੰ ਪਤਾ ਲੱਗ ਗਿਆ, ਮੈਂ ਤਾਂ ਤੇ ਵੇਖਣ ਦੀ ਉਦੋਂ ਦੀ।
ਤੂੰ ਤੋਂ ਲੱਗੇ ਤੋਂ, ਮੈਂ ਡਾਇਟਿੰਗ ਕਰਨੀ, ਮੈਂ ਬਦਰ ਦੇ ਲਾਗੇ ਨਹੀਂ ਜਾਂਦੀ, ਲਾਗੇ ਕੀ ਜਾਣਾ, ਮੈਂ ਤੇ ਬਦਰ ਦੀ ਸ਼ਕਲ ਵੀ ਨਹੀਂ ਵੇਖਦੀ, ਮੈਂ ਨੀ ਖਾਂਦੀ ਬਦਰ।
ਨਾ, ਤੇ ਉਹ ਅੰਦਰ ਦੀ ਟਹਿਣ ਦੀ, ਉਹ ਗਈ, ਉਹ ਬੀਤ ਫਾਈ ਕਰ ਲਾਣਾ ਸੀ ਤੇਰਾ, ਬੱਗਰ ਦੇ ਤਾਂ।
ਨਹੀਂ, ਉਹ ਤਾਂ ਬੀਬੀ ਕਹਿੰਦੀ ਮੈਂ ਪੈਸੇ ਦਊਂਗੀ, ਤੇ ਪਰ ਬੀਬੀ ਦੀ ਪੈਨਸ਼ਨ ਨਹੀਂ ਆਈ ਅਜੇ।
ਤੇ ਮੈਂ ਤੇ ਆਪ ਵੇਖਿਆ ਬੀਬੀ ਨੂੰ ਪੱਲਿਓਂ ਪੈਸੇ ਥੋਲਦੀ ਨੂੰ।
ਤੂੰ ਬੈਠਾ ਨਾ ਲਾ ਦੇ ਥੋਤੀ, ਸਾਰਾ
ਮੈਨੂੰ ਪਤਾ ਲੱਗ ਰਿਹਾ ਸੀ, ਤੂੰ ਅੰਦਰ ਵਲੀ ਆ ਤੇ ਕੋਈ ਨਾ ਕੋਈ ਆਦਾ ਪੱਕਾ ਕੰਮ ਹੋਊਗਾ।
ਹੁੰਦਾ ਤੇ ਧੋ ਲੈਣ ਦੇ, ਦਾ ਲਾ ਲਾ, ਦੋ ਦਿਨਾਂ ਲਾਉਣਾ ਈ ਓ। ਮੈਂ ਤੇ ਤੈਨੂੰ ਬਦਰ ਖਾਣਾ, ਮੈਂ ਪੋਤੇ ਥੋੜਾ ਖਾਣਾ, ਨਾਲੇ ਮੈਂ ਤੇ ਵੈਸੇ ਡਾਇਟਿੰਗ ਕਰਨੀ ਆ।
ਤੂੰ ਤੂੰ ਅੱਧ ਬਦਰ ਲਾਏਂਗੀ ਨਾ, ਤੇ ਫੇਰ ਅੱਧ ਲਾਈ ਪੈਣੀ ਪੈਣੀ, ਮੈਂ ਦਾਤਾ ਵੇਖੀ ਜਿੱਦਾਂ ਪਾਰਾ ਪੈਂਦਾ।
ਮੈਂ ਬਦਰ ਖਾਂਦੀ ਨਹੀਂ। ਤੂੰ ਲਾਈ ਪਾ ਲਾ।
ਪਾਉਣੀ।
ਤੂੰ ਪਹਿਲਾਂ ਲਾਈ ਪਾ ਲਾ।
ਮੈਂ ਤੈਨੂੰ ਪਾ ਕੇ ਦੱਸੂੰਗੀ।
ਤੂੰ ਟਾਈਮ ਤੱਕ, ਮੈਂ ਟਾਈਮ ਰੱਖ ਤੂੰ।
ਤੂੰ ਟਾਈਮ ਰੱਖ ਨਹੀਂ ਵੇਖੀ ਫੇਰ ਮੈਂ ਤੁਕੀ ਤੁਕੀ ਮੰਮੀ ਨਾਲ ਮੈਂ ਨਾਲ ਉਹਨੂੰ ਲੈ ਤੇ ਤੇਰੀ ਮੈਂ ਨਾਲ ਮੈਂ ਤੈ ਤੇ ਲਾਉਣੀ ਐ ਤੇ ਇਦਾਂ ਗਈ ਬਤੈਰੇ।
12 ਵਜੇ ਦਾ ਟਾਈਮ ਰੱਖ। ਨਹੀਂ, ਮੈਂ ਤੇ ਇੱਧਰ ਨਹੀਂ ਦੇਣੀ, ਤੂੰ ਟਾਈਮ ਨਾ ਲਾਈ। ਤੇ ਨਾ?
ਤੇ ਬਰਗਰ ਬਰਗਰ ਨਹੀਂ। ਮੈਂ ਸੈਟ ਸੱਚੀ ਮੈਂ ਤੁਕੀ ਮੰਮੀ ਨੂੰ ਲਾ ਦੇਣੀ ਫੇਰ।
ਨਹੀਂ, ਬਦਨ ਸੈਤ ਨਾ ਲਾਈ ਪਲ। ਤੇ ਮੈਂ ਦੱਸਾਂ, ਓਦਾਂ ਨਾ ਬਦਰ ਵੇ ਖਾਣਾ ਤੇ ਨਹੀਂ, ਇੱਥੋਂ ਬਦਰ ਦੇ ਪੈਸੇ ਦਿੱਤੇ ਬੀਬੀ ਨੇ, ਤੇ ਮੈਂ ਤੇ ਇੰਨਾ ਤੇ ਤੈਨੂੰ ਦੇ ਦੂੰਗੀ, ਪਰ ਦੱਸੀ ਨਾ ਮੰਮੀ ਨੂੰ।
ਬਚਦੀ ਨਾ ਮੇਰਾ ਸੈਤ ਦਾ ਨਾਂ ਲਿਆ ਤੇ।
ਤੀ ਤਾਇਆ ਮੇਰਾ ਤੇ ਦਿਲ ਤਾਂ ਮੈਂ ਤੇ ਬਦਰ ਤਾਂ
ਮੈਨੂੰ ਪਤਾ, ਮੈਂ ਤਾਤੀ ਮਨਾਣੀ ਆ, ਤਾਤੀ।
ਮਾਊ ਤੰਦਿਆ ਬਦਰ ਤਾਂ ਬੜਾ ਹੀ ਜੀ ਤੰਦਿਆ ਸੀ।
ਹੈਂ? ਮਿਲਾ ਮੈਨੂੰ।
ਭੋਲਾ ਬਾਹ ਖੋਤਾ, ਉਹਨੂੰ ਕਹਿੰਦੀ ਆ ਵੀ ਸੁੱਤ ਤੇ ਭੱਜ ਜਾ, ਉਹਨੇ ਰੁੰ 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 ਕਰਕੇ ਝੱਟ ਉਹਨੇ ਜਾ ਕੇ ਬਦਲ ਲਿਆਉਣਾ। ਕਿੱਥੋਂ ਲੱਭ ਆਇਆ?
ਇੱਥੋਂ ਦੂਤੀ ਦੀ ਦੁਕਾਨ ਤੋਂ ਲੈ।
ਦੂਤੀ ਦੁਕਾਨ ਤੋਂ? ਹਾਂ। ਹਾਏ, ਦੂਤੀ ਬੜੇ ਸਵਾਦ ਬਰਗਰ ਬਣਾਉਂਦਾ ਈ।
ਦੰਦੇ ਤੇ ਚ ਕਰਦਾ, ਤੇ ਨਹੀਂ ਤੰਦਾ।
ਦੰਦਾ ਤੇ ਨਹੀਂ ਆ, ਵਿਸ਼ਨੂੰ ਦੇ ਅਜੇ ਦਾਦਾ ਵਾ, ਵਧੀਆ ਬਣਾਉਂਦਾ ਵਾ। ਅਸੀਂ ਆਪਾਂ ਉਹਦੇ ਕੋਲ ਖਾਂਦੇ ਹੁੰਦੇ, ਦੂਤੀ ਕੋ, ਦੂਤੀ ਦੁਕਾਨ ਤੇ ਬੜੇ ਸਵਾਦ ਚੀਜ਼ਾਂ ਬਣਦੀਆਂ। ਮੈਂ ਤਾਂ ਏਦਾਂ ਦਾਦੀ ਆ ਫਿਰ, ਇਹ ਤੇ ਤੀ ਤਰ੍ਹਾਂ ਮੂੰਹ ਤੇ ਪਾਣੀ ਆਈ ਜਾਂਦਿਆ ਤੇਤੀ ਤੇਤੀ। ਮੈਂ ਭੋਲੇ ਨੂੰ ਤੇ ਲਾ ਬਦਲ ਲੈਣ ਵਾਸਤੇ।
ਨਾ, ਤੇ
ਏਦਾਂ ਕਰੀ ਹੁਣ, ਇਹ ਨਾ, ਇੱਕ ਤੇ ਬਰਗਰ ਹੋਣਾ ਵਾ, ਤੇ ਉਹ ਚੋਂ ਆਪਾਂ ਤੀ ਖਾਵਾਂਗੇ ਆਪਾਂ, ਹਾਂ, ਮੇਲਾ ਹੀ ਮਹਾਂ ਥੰਨਾ ਸੀ ਤੇ ਹੁਣ ਤੂੰ ਇਹ ਤਾਦੀ ਆ। ਏਦਾਂ ਤਰੀ ਹੁਣ ਬੋਲੀ ਨੂੰ ਨਾ ਦੱਸਦੀ ਹੁੰਦੀ ਤੇ ਸਾਰਾ ਮਜ਼ਾ ਖਰਾਬ ਹੋਇਆ ਈ ਹੁਣ।
ਦਾਤੀ ਦੀ ਨਾ ਬੋਲੀ ਨੇ ਥੋਈ ਥਾਣੀ ਐ ਤਾਂ ਕਿ ਧੱਕਣਾ ਆ ਨਹੀਂ ਥੋਂਦੇ ਆ ਵੇਂਦੇ ਉਹਦੇ ਦਿਲ ਦਿਲ ਥਾਣੀ ਐ ਤਾਤੇ ਵੇਤਣਾ। ਹਾਏ ਨੀ ਤੱਤੋ ਤੇ ਤਮਲੀ ਆਪ ਉਹਨੇ ਫੇਰ
ਤਦ ਬਸ ਕਰ, ਇੰਨਾ ਬਰਦਾਸ਼ਤ ਨਹੀਂ ਹੁੰਦਾ, ਮੂੰਹ ਤੋਂ ਪਾਣੀ ਆ ਜਾਂਦਾ ਢਿੱਡ ਵੀ ਤਾਂ ਆਉਂਦਿਆ। ਮੈਂ ਭੋਲਾ ਵੇਖਾਂ, ਭੋਲੇ ਨੂੰ ਧੱਲਾ ਮੈਂ ਜਾ ਤੇ।
ਦਾ ਲਾ ਫੇ ਤੇਤੀ ਦਾ।
ਤੰਦਾ।
ਤੇਤੀ ਵੇਲਾ ਬੱਗਰ ਆਉਣਾ, ਮੈਂ ਵੀ ਤਾਣਾ ਵਾ ਬੱਦਲ। ਹਾਏ ਤੇਤੀ ਤੇਤੀ ਤੱਤੋ ਬੱਦਲ ਲਾ ਕੇ ਆ ਦੇ। ਹਾਏ ਮੈਂ ਵੀ ਤਾਣਾ, ਬੜਾ ਮਜ਼ਾ ਆਉਣਾ ਜਦੋਂ ਮੈਂ ਬੱਦਲ ਤਾਣਾ ਤੇ। ਹਾਏ ਢਿੱਡ ਤੇ ਤਾਂ ਉਮਲ ਤਾਂਦਿਆ, ਤੇਤੀ ਤੇਤੀ ਤੱਤੋ ਕਦੋਂ ਆਊਗੀ? ਮੈਂ ਜੇ ਮੂੰਹ ਛਾੜਦੀ ਬੜਾ ਸਵਾਦ ਆਉਣਾ, ਮੈਂ ਬਰਗਰ ਖਾਣਾ, ਬੜਾ ਮਜ਼ਾ ਆਉਣਾ। ਤੱਤੀ ਨੂੰ ਦੀ ਬੋਲੀ ਨੂੰ ਮੈਂ ਮਾਤਾ ਨਹੀਂ ਦੇਣਾ। ਮੈਂ ਤੱਤੋ ਨੂੰ ਕਹਿਣਾ ਲੈਣ ਦੀ ਪਰੇ, ਹੁਣ ਨਹੀਂ ਮੇਰੇ ਤੋਂ ਥਬਲ ਹੁੰਦਿਆ। ਛੇਤੀ ਛੇਤੀ ਤੱਤੋ ਆ ਦੇ, ਪਤਾ ਨਹੀਂ ਕਿੱਥੇ ਚਲ ਗਿਆ ਈ ਬੱਦਲ ਲੈਣ। ਮੈਂ ਤੇ ਤਾਂ ਹੀ ਦੂਰ ਚਲ ਗਈ, ਇਹਨੂੰ ਤੰਦਰੇ ਨੂੰ ਘਲਾਤਾ। ਵੱਧ ਕੇ ਆਪ ਤਲਦਾ ਦੀ ਸਾਈਕਲ ਤੇ ਤਾਂ ਲੈ ਆਉਂਦੀ ਹੋਏ ਤੇ ਨਾ ਮਜ਼ਾ ਆਉਣਾ ਸੀ। ਛੇਤੀ ਨਹੀਂ ਹੁੰਦਾ ਤੇ ਦਿੱਤਿਆ ਨਹੀਂ ਮੈਨੂੰ ਤੇ ਮੈਂ ਦਾਉ ਤੇ ਆਪ ਇੱਥੇ ਬਹਿ ਦਾ ਤੇ ਇਹਦੇ ਤੱਤ ਨਹੀਂ ਦਿਸੰਦੀ ਮੈਨੂੰ ਤੇ ਕਿੱਥੇ ਆ, ਮੈਨੂੰ ਨਹੀਂ ਹੁੰਦੀ ਦੀ ਤੀ ਤਰ੍ਹਾਂ ਮੈਂ ਤੇ ਤਾਉ ਮਾਉ ਤਾਂਦਿਆ ਤੇ ਛੇਤੀ ਬੱਗਲ ਖਾ ਲਾ ਹੁਣ ਦਾਂ ਤੇ ਬਣੀਆਂ ਈ ਓ ਤੇਰੇ ਵੀਰੇ ਬੱਦਲ ਆ ਤੇ ਆ।
ਤਮਰੀ ਤੇ ਨਹੀਂ।
ਇੱਥੇ ਤੇ ਚੱਲੀ।
ਹਾਏ, ਤੂੰ ਦਾ ਦਿੰਨੀ ਆ।
ਦਾ ਤੂੰ ਤੱਲੀ ਥਾਈ ਦਾ ਨਹੀਂ ਦੂਥਾ ਦਿੱਤਾ ਨਾ।
ਨਹੀਂ, ਦੂਥਾ ਨਹੀਂ ਮੈਂ ਦਿੱਤਾ। ਮੈਂ ਤੂੰ ਲੈਣੀ।
ਤੇ ਤੂੰ ਤਲੀ ਫਲਾਣੋ ਤੇ
ਹਾਏ, ਹਾਏ, ਦੁੱਧ ਦਾ ਹੀ ਓ।
ਤੂੰ ਤਲਿਆ ਤੇ।
ਰੌਲਾ ਨਾ ਪਾ, ਦੁੱਧ ਦਾ ਹੀ ਓ।
ਹਾਏ, ਤੇ ਤੂੰ ਤਾਂ ਫਿਰ ਦੂਤਾ ਆਵੇ ਦੰਦੀ ਵੱਜ ਦੂਤਾ।
ਨਹੀਂ, ਮੈਂ ਦੁੱਧ ਨਾ ਦੀ, ਮੈਂ ਏਦਾਂ ਤੂੰ
ਲੈਣੀ। ਤੇ ਨੱਤ ਲਾ ਦਿੰਦੀ।
ਹਾਏ, ਹਾਏ, ਮੈਂ ਬੱਦਲ, ਹਾਏ, ਮੈਂ ਤੇ
ਕਹਿੰਦਾ ਬਾਬਾ ਜੀ ਮੈਨੂੰ ਦੇ ਦੇ ਫਿਰ। ਹਾਂ, ਉਹ ਫਿਰ ਕਦਮ ਆ ਕੇ ਖਾਣੀ, ਕਦਮ ਆ ਕੇ।
ਹਾਏ।
ਕਦ ਲਾਵਾਂ?
ਤੂੰ ਹੱਥ ਦੀ ਨਹੀਂ, ਮੈਂ ਤਾਂ ਧੋ ਲੈਣਾ ਇੱਥੇ ਮੈਂ ਤੈਨੂੰ।
ਮੈਨੂੰ ਪਤਾ ਦੇ, ਮੈਨੂੰ ਪਤਾ ਵੀ।
ਚੁੱਪ ਕਰ।
ਮੈਂ ਰੌਲਾ ਪਾ ਦੇਣਾ, ਮੈਂ
ਤੰਬਲੀ ਨਹੀਂ, ਬੋਲੀ ਨਹੀਂ ਆ।
ਮੈਂ ਦੱਸਣਾ, ਦੱਸਣਾ ਫਿਰ ਦੇ। ਤਾਂਦਾ ਨੂੰ ਮੂੰਹ ਤਾਂਦਾ ਤਾਂਦਾ।
ਅੱਦਾ, ਇੰਨੀ ਇੰਨੀ ਕੁ ਤੱਤੀ ਤੂੰ ਪਾਉਣੀ। ਚੁੱਪ ਕਰ। ਹਾਏ, ਜੀ ਵੀ ਨਹੀਂ ਤੰਦਿਆਂ ਨੂੰ ਤਾਰ ਨੂੰ।
ਸਾਂਭ ਕੇ ਰੱਖ ਲੈ ਤੇ ਪਾਤੇ।
ਜੀ ਵੀ ਸਹੀ ਆਂਦਿਆ। ਮੈਂ ਮੋਤ ਨਾ ਜਾਏ ਤੇ।
ਮੈਂ ਦੀ ਤਾਂ ਏਦਾਂ ਹੀ ਧੋਣਾ।
ਹਾਏ ਨਹੀਂ, ਤੂੰ ਕੀ ਮਾਲੀਏ?
ਮੈਂ ਖਾਂਦੇ ਕਰਦੀ ਕਰਨੇ ਥਾਲਾ ਦਰਦ ਤੇ ਦੰਦੇ ਜਿੰਦਾ ਦਾਣੇ ਵੀ ਤੋਂ।
ਮੈਂ ਮੋਟੀ ਹੋਈ, ਮੇਰੇ ਤੋਂ ਬੈਠਾ ਵੀ ਜਾਂਦਾ।
ਖਾਏ ਤੇ ਦਾਨੀ ਬੱਦਲ।
ਚੁੱਪ ਕਰ, ਹੌਲੀ ਬੋਲ।
ਵੇਲਾ ਮੈਂ।
ਏਦਾਂ ਦਾ ਇੰਨੀ ਤਿੰਨੀ ਤੇ ਬੂਤੀ ਤੂੰ ਖਾਣੀ, ਦਿੱਤੀ ਨੀ ਤੇ ਮੈਂ ਖਾਣੀ।
ਹੁਣ ਇਹਨੇ ਏਦਾਂ ਹੀ ਦਾਦੀ ਨੇ ਨਾ ਮੇਰਾ ਦੀ ਤੇ ਥਾਈ ਜਾਂਦੀ ਆ, ਲੈ ਵੇਖ ਲੋ ਦਿੱਤਾ।
ਐ ਥੋੜਾ ਥੋੜਾ ਥਾਨੀ ਨਾ।
ਇਹ ਤੇ ਦਾ ਤਤ ਨਹੀਂ ਦੇਣੀ।
ਛੇਤੀ ਮੂੰਹ ਤੇ ਤਾਈ ਹੋ। ਪਤਾ ਪਤਾ, ਹਾਏ ਬੋਲੀ ਆ ਗਈ ਆ।
ਕੀ ਹੋਇਆ, ਤੁਸੀਂ ਥੱਲੇ ਬਹਿ ਗਈਆਂ ਈ ਓ?
ਨਹੀਂ।
ਡਿੱਗ ਪਈਆਂ ਈ?
ਨਾ, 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 ਤੋ ਨਹੀਂ, ਆਪਾਂ ਤਾਂ ਉਦਾਂ ਹੀ ਇੱਥੇ ਥੱਲੇ ਦੀ ਕਰਨ ਦਿਆ ਇਹ ਲੋਦ ਮੰਜੀਆਂ ਤੇ ਬਈਦਾ, ਆਪਾਂ ਬਸ ਥੱਲੇ ਬਹਿ ਜਾਂਦੇ ਆ ਏਦਾਂ।
ਤੇ ਮੰਜੀ ਤੋਂ ਉੱਠ ਕੇ ਬਹੋ ਫਿਰ। ਨਹੀਂ, ਗਲਤ ਹੋ ਗਿਆ ਹਨਾ, ਗਲਤ ਹੋ ਗਿਆ।
ਮੰਜੀ ਇੱਥੇ ਮੰਜੀ।